NCC ACADEMY ਰੂਪਨਗਰ ਵਿਖੇ ਨਸ਼ਾ ਮੁਕਤ ਸਾਈਕਲ ਯਾਤਰਾ ਸ਼ੁਰੂ। NCC ACADEMY ਰੂਪਨਗਰ ਵਿਖੇ ਐਨਸੀਸੀ ਕੈਡਿਟ ਵੱਲੋਂ ਨਸ਼ਾ ਮੁਕਤ ਸਬੰਧੀ ਸਾਈਕਲ ਯਾਤਰਾ ਸ਼ੁਰੂ ਕੀਤੀ। ਇਸ ਸਾਈਕਲ ਯਾਤਰਾ ਦਾ ਉਦਘਾਟਨ ਗਰੁੱਪ ਹੈੱਡਕੁਆਰਟਰ ਪਟਿਆਲਾ ਦੇ ਗਰੁੱਪ ਕਮਾਂਡਰ ਬ੍ਰਿਗੇਡੀਅਰ ਰਾਹੁਲ ਕੁਮਾਰ ਗੁਪਤਾ ਵੱਲੋਂ ਹਰੀ ਝੰਡੀ ਦੇਖ ਕੇ ਕੀਤਾ ਗਿਆ। ਉਨ੍ਹਾਂ ਦੱਸਿਆ ਕਿ ਇਹ ਸਾਈਕਲ ਯਾਤਰਾ ਰੋਪੜ ਤੋਂ ਸ਼ੁਰੂ ਹੋ ਕੇ ਪਟਿਆਲਾ, ਸੰਗਰੂਰ, ਲੁਧਿਆਣਾ, ਜਲੰਧਰ ਅਤੇ ਨਵਾਂ ਸ਼ਹਿਰ ਜ਼ਿਲ੍ਹਿਆਂ ਵਿੱਚ ਜਾਵੇਗੀ। ਇਸ ਮੌਕੇ ਉਹਨਾਂ ਵੱਲੋਂ ਕੈਡਿਟਸ ਨੂੰ ਨਸ਼ਾ ਮੁਕਤ ਪੰਜਾਬ ਅਤੇ ਤੰਦਰੁਸਤ ਪੰਜਾਬ ਦਾ ਸੰਦੇਸ਼ ਦਿੱਤਾ ਗਿਆ ਅਤੇ ਨਸ਼ਿਆਂ ਖਿਲਾਫ ਜਾਗਰੂਕਤਾ ਫੈਲਾਉਣ ਲਈ ਪ੍ਰੇਰਿਤ ਕੀਤਾ ਗਿਆ। ਤੇਈ ਪੰਜਾਬ ਬਟਾਲੀਅਨ ਐਨਸੀਸੀ ਰੋਪੜ ਦੇ ਕਮਾਂਡਿੰਗ ਅਫਸਰ ਕਰਨਲ ਟੀ ਵਾਈ ਐਸ ਬੇਦੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਨਸ਼ਾ ਮੁਕਤ ਸਾਈਕਲ ਯਾਤਰਾ ਵਿੱਚ ਪੰਦਰਾਂ ਕੈਡਿਟਸ ਅਤੇ ਚੀਫ ਅਫਸਰ ਰਣਜੀਤ ਸਿੰਘ ਸਮੇਤ ਇੱਕ ਸੂਬੇਦਾਰ ਆਰਡੀ ਭਾਗ ਲੈ ਰਹੇ ਹਨ। ਉਨ੍ਹਾਂ ਦੱਸਿਆ ਕਿ ਇਹ ਸਾਈਕਲ ਰੈਲੀ ਸੂਬੇ ਦੇ ਛੇ ਜ਼ਿਲ੍ਹਿਆਂ ਵਿੱਚ ਨਸ਼ਾ ਮੁਕਤ ਅਤੇ ਤੰਦਰੁਸਤ ਪੰਜਾਬ ਦਾ ਸੰਦੇਸ਼ ਦੇਵੇਗੀ, ਜਿਸ ਰਾਹੀਂ ਨੌਜਵਾਨਾਂ ਵਿੱਚ ਨਸ਼ਿਆਂ ਖਿਲਾਫ ਲੜਨ ਅਤੇ ਤੰਦਰੁਸਤ ਸਿਹਤ ਦੇ ਨਾਲ ਵਾਤਾਵਰਣ ਵਿੱਚ ਵੱਧ ਰਹੇ ਵਹੀਕਲਾਂ ਦਾ ਪ੍ਰਦੂਸ਼ਣ ਘੱਟ ਕਰਨ ਲਈ ਸਾਈਕਲ ਦੀ ਵਰਤੋਂ ਕਰਨ ਲਈ ਪ੍ਰੇਰਣਾ ਦੇਵੇਗੀ।
ਪਹਿਲਾ ਜਿਹੜਾ ਬੇਸਿਕ ਮੁੱਦਾ ਉਹ ਹੈ ਕਿ ਜਿਹੜੀ ਨਸ਼ੇ ਦੀ ਜਿਹੜੀ ਸਮੱਸਿਆ ਹੈ, ਨਸ਼ਾ ਮੁਕਤ ਦੇ ਬਾਰੇ ਅਸੀਂ ਆਪਣੇ ਕੈਡਿਟਸ ਨੂੰ, ਆਪਣਾ ਜਿਹੜਾ ਯੂਥ ਹੈ।
ਇਸ ਮੌਕੇ ਪ੍ਰਬੰਧਕੀ ਅਫਸਰ ਕਰਨਲ ਰਾਜੇਸ਼ ਚੌਧਰੀ, ਸੂਬੇਦਾਰ ਮੇਜਰ ਭਗਤ ਸਿੰਘ, ਸੂਬੇਦਾਰ ਆਰ ਡੀ, ਸੂਬੇਦਾਰ ਰਾਜੀਵ ਕੁਮਾਰ, ਸੂਬੇਦਾਰ ਸਰਵਨ ਸਿੰਘ ਅਤੇ ਪੀ ਆਈ ਸਟਾਫ ਤੇ ਸਿਵਲੀਅਨ ਸਟਾਫ ਮੌਜੂਦ ਸਨ।
ਦੂਜਾ ਸਾਡਾ ਮੈਸੇਜ ਇਹ ਹੈ, ਐਡਵੈਂਚਰ ਐਕਟੀਵਿਟੀ। ਦੇਖੋ, ਜਿਹੜੀ ਆਪਣਾ ਤੇਈ ਪੰਜਾਬ ਐਨਸੀ ਰੋਪੜ ਦੇ ਜਿਹੜਾ ਐਨਸੀ ਰੈਲੀ ਅਸੀਂ ਕੱਢ ਰਹੇ ਹਾਂ, ਇਹਨਾਂ ਦੇ ਤਿੰਨ ਤਿੰਨ ਬੇਸਿਕ ਮੁੱਦੇ ਨੇ। ਪਹਿਲਾ ਜਿਹੜਾ ਬੇਸਿਕ ਮੁੱਦਾ ਉਹ ਹੈ ਕਿ ਵੀ ਪੰਜਾਬ 'ਚ ਜਿਹੜੀ ਨਸ਼ੇ ਦੀ ਜਿਹੜੀ ਸਮੱਸਿਆ ਹੈ, ਨਸ਼ਾ ਮੁਕਤ ਦੇ ਬਾਰੇ ਅਸੀਂ ਆਪਣੇ ਕੈਡਿਟਸ ਨੂੰ, ਆਪਣਾ ਜਿਹੜਾ ਯੂਥ ਹੈ, ਉਹਨਾਂ ਨੂੰ ਜਾਗਰਤੀ ਦੇਣਾ। ਦੂਜਾ ਸਾਡਾ ਮੈਸੇਜ ਇਹ ਹੈ ਕਿ ਐਡਵੈਂਚਰ ਐਕਟੀਵਿਟੀ ਹੈ ਜਿਹੜਾ ਐਨਸੀ ਦੇ ਵਿੱਚ ਇੱਕ ਬੇਸਿਕ ਇੱਕ ਇੰਪੋਰਟੈਂਟ ਐਸਪੈਕਟ ਹੈ, ਤੇ ਐਡਵੈਂਚਰ ਐਕਟੀਵਿਟੀ ਨੂੰ ਬੜੋਤਰੀ ਦੇਣਾ। ਤੇ ਤੀਜਾ ਆਪਣਾ ਹੈ ਕਿ ਵੀ ਜਿਹੜੇ ਵੀ ਯੂਥ ਨੇ ਆਪਣੇ ਪੰਜਾਬ ਦੇ, ਜਿੱਥੇ ਜਿੱਥੇ ਵੀ ਇਹ ਪੰਜ ਛੇ ਦਿਨ ਜਿਹੜੇ ਜਿੱਥੇ ਆਪਣੇ ਮੁੰਡੇ ਸਾਈਕਲ ਐਕਸਪੀਡੀਸ਼ਨ ਦੇ ਲੋਕੇਸ਼ਨ ਜਾਣਗੇ, ਉੱਥੇ ਯੂਥ ਨੂੰ ਮੋਟੀਵੇਟ ਕਰਨਾ ਕਿ ਆਰਮਡ ਫੋਰਸਸ ਨੂੰ ਜੁਆਇਨ ਕਰਨਾ। ਤੇ ਟੋਟਲ ਹੈ ਛੇ ਤੋਂ ਸੱਤ ਦਿਨ ਦਾ ਪ੍ਰੋਗਰਾਮ ਹੈ ਜੀ। ਇਹ ਬੇਸਿਕ ਤਿੰਨ ਮੁੱਦੇ ਨੇ ਜੀ ਸਾਡੇ।
ਕਿੰਨੇ ਕੈਂਡੀਡੇਟ ਕੈਡਿਟ ਭਾਗ ਲੈਣਗੇ?
ਟੋਟਲ ਆਪਣੇ ਸਤਾਰਾਂ ਟੋਟਲ ਸਟਰੈਂਥ ਹੈ ਜੀ ਸਾਡੀ, ਜਿਹਦੇ ਵਿੱਚ ਇੱਕ ਏਨਓ ਨੇ ਸਾਡੇ, ਇੱਕ ਸਾਡੇ ਜੀਸੀਓ ਸਾਹਿਬ ਨੇ, ਤਾਂ ਟੋਟਲ ਆਪਣੇ ਪੰਦਰਾਂ ਕੈਡਿਟ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਸਾਡੀ ਕੁੜੀਆਂ ਨੇ ਜਿਹੜੀਆਂ ਪੇਸ਼ ਨੇ।
ਸਰ, ਇਹਦੇ 'ਚ ਜਿਹੜੇ ਐਨ ਸੀ ਸੀ 'ਚ ਬੱਚਿਆਂ ਨੂੰ ਇੱਧਰ ਲਿਆਉਣ ਵਾਸਤੇ ਉਹਦੇ ਤੁਸੀਂ ਮੋਡੀਫਾਈ ਕੀ ਕਰ ਰਹੇ ਹੋ?
ਦੇਖੋ ਜੀ, ਸਾਡਾ ਬੇਸਿਕ ਮੁੱਦਾ ਹੈ ਜਿਹੜਾ ਐਨਸੀ ਦਾ, ਉਹ ਹੈ ਕਿ ਵੀ ਬੱਚਿਆਂ ਨੂੰ ਤੇ ਯੂਥ ਨੂੰ ਇੱਕ ਇਹੋ ਜਿਹੀ ਟ੍ਰੇਨਿੰਗ ਦੇਣਾ ਤੇ ਇੱਕ ਵਧੀਆ ਸਿਟੀਜ਼ਨ ਬਣਾਉਣਾ। ਉਹਦੇ ਕਰਕੇ ਅਸੀਂ ਕੀ ਕਰਦੇ ਹਾਂ ਕਿ ਜਦੋਂ ਸਾਡੀ ਇਨਰੋਲਮੈਂਟ ਹੁੰਦੀ ਹੈ ਐਨਸੀ ਦੀ, ਤੇ ਆਪਣੇ ਜਿੰਨੇ ਵੀ ਸਾਡੇ ਇੰਸਟੀਚਿਊਟ ਨੇ ਇੰਸਟੀਚਿਊਟ ਨੇ ਸਾਡੇ ਜਿਹੜੇ ਪੀਆਈ ਸਟਾਫ ਹੈ, ਉਹ ਇੰਸਟੀਚਿਊਟ 'ਚ ਜਾਂਦੇ ਨੇ। ਉਸ ਇੰਸਟੀਚਿਊਟ 'ਚ ਜਾ ਕੇ ਉਹ ਜਿੰਨੇ ਵੀ ਜਿ- ਉੱਥੇ ਸਟੂਡੈਂਟਸ ਨੇ, ਉਹ ਸਟੂਡੈਂਟਸ ਨੂੰ ਮੋਟੀਵੇਟ ਕਰਦੇ ਨੇ ਕਿ ਐਨਸੀਸੀ ਦੀ ਕੀ ਇੰਪੋਰਟੈਂਸ ਹੈ ਤੇ ਐਨਸੀਸੀ ਲੈਣ ਤੋਂ ਬਾਅਦ ਤੁਹਾਨੂੰ ਅੱਗੇ ਓਕੂਪੇਸ਼ਨ ਵਾਸਤੇ ਤੇ ਜੋਬ ਵਾਸਤੇ ਤੁਹਾਨੂੰ ਕੀ ਕੀ ਪ੍ਰਮੋਸ਼ਨ ਮਿਲ ਸਕਦੀ ਹੈ। ਤੇ ਉਹਦੇ ਕਰਕੇ ਅਸੀਂ ਮੋਟੀਵੇਟ ਕਰਦੇ ਹਾਂ, ਤੇ ਮੋਟੀਵੇਸ਼ਨ ਦੇ ਤੌਰ ਤੇ ਫਿਰ ਕਾਫੀ ਐਨਸੀਸੀ ਕੈਡਿਟ ਸਾਨੂੰ ਇੱਥੇ ਕਰਕੇ ਜੁਆਇਨ ਕਰਦੇ ਨੇ।
Thank you.
की रहती है, जिसमें एक सिद्धांत है एडवेंचर की जो एक्टिविटी है और एडवेंचर की एक जो भावना है।
तो आज जो हमारे एनसीसी कैडेट्स हैं, उसी भावना को आगे बढ़ाते हुए हम ये साइकिल रैली कर रहे हैं, जो कि पंजाब के मुख्य मुख्य जो हमारे नज़दीक के रोपड़ के इलाके हैं, लुधियाना हो गया, नवा शहर हो गया, जलंधर हो गया, वहाँ से गुजर के आएगी वापस और इसका फ्लैग इन दोबारा रोपड़ में ही होगा। तो बच्चे जो हैं तकरीबन छः दिन बाहर रहेंगे और इसका एक और मकसद है जो कि पंजाब में हमें पता है, हमारी जो यूथ है उसमें ड्रग की प्रॉब्लम है, उससे उनका फ्यूचर जो है बर्बाद होता है। तो वो भी एक संदेश है जो कि ये साइकिल रैली के बच्चे जगह जगह पर लीफलेट इन्होंने बनाए हैं बड़ी मेहनत से, वो बांटेंगे, कुछ एक छोटे नाटक करेंगे, एक कुछ एक लेक्चर लेंगे, जो कि बाकी जो यूथ हैं गांव में बच्चे उनको ये संदेश देंगे कि आपका भविष्य तभी सुरक्षित है जब आप ड्रग्स को हाथ ना लगाएं। तो एक दोनों एक चीज़ें साथ ही साथ चलेंगी। हमारे खुद के एनसीसी कैडेट्स में एडवेंचर की भावना, ताकि वो बड़े हो बड़े होके या आगे बढ़कर इसी भावना को अपने साथ रह के बाकी कार्रवाई करें। और ये जो नशा मुक्त पंजाब या नशा मुक्त इस इलाके का जो हमारा यूथ का है, वो भी मैसेज सभी बच्चों में बांटेंगे जो बाहर के हैं।
ਸਰ, ਕਿੰਨੇ ਜੇ ਕਿੰਨੀ ਥਾਂ 'ਤੇ ਸਟੇਅ ਕਰੇਗੀ ਜੇ ਰਸਤੇ 'ਚ, ਜੇ ਨੁੱਕੜ ਨਾਟਕ ਕਰਨੇ ਜਾਂ ਕੋਈ ਹੋਰ?
ये जैसे पांच हॉल्ट हैं इनके रास्ते में, टोटल छः दिन की रैली है, तो जहाँ जहाँ जैसे संगरूर में करेंगे, जलंधर में करेंगे, लुधियाना में करेंगे, नवा शहर में करेंगे, तो ऐसे जहाँ पर भी ये रुकेंगे, लोगों से मिलेंगे, बच्चों से मिलेंगे, तो हर जगह, क्योंकि लीफलेट जो है इन्होंने बहुत बनाए हैं और ये संदेश बच्चों को इकट्ठा करके दस मिनट में ये संदेश दिया जा सकता है। तो ये छोटी सी और एक आसान तरीका है ये मैसेज हमारे जो पंजाब के बाकी यूथ है उनको देने का।
ਠੀਕ ਹੈ।
ठीक है।